ਇਸ ਨੌਜਵਾਨ ਦੀ ਨੇਵੀ ਦੇ ਵਿੱਚ ਸਿਲੈਕਸ਼ਨ ਹੋਈ ਸੀ ਤੇ 2 ਦਿਨ ਬਾਅਦ ਹੀ ਇਸ ਨੌਜਵਾਨ ਨੇ ਡਿਊਟੀ ਤੇ ਜਾਣਾ ਸੀ ਡਿਊਟੀ ਜੁਆਇਨ ਕਰਨੀ ਸੀ ਪਰ ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਲਾਪਤਾ ਹੋ ਜਾਂਦਾ ਹੈ ਉਸ ਤੋਂ ਬਾਅਦ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਭਾਲ ਕੀਤੀ ਜਾਂਦੀ ਹੈ ਤੇ ਹੁਣ ਇੱਕ ਨਹਿਰ ਦੇ ਕੰਢੇ ਤੋਂ ਇਸ ਨੌਜਵਾਨ ਦੀ 5 ਦਿਨਾਂ ਬਾਅਦ ਲਾਸ਼ ਮਿਲੀ ਹੈ ਜਿਸ ਤੋਂ ਬਾਅਦ ਪੂਰੇ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਮਲਾ ਤਰਨਤਾਰਨ ਦਾ ਹੈ ਜਿੱਥੇ 23 ਸਾਲ ਦੇ ਇਸ ਨੌਜਵਾਨ ਦੀ ਲਾਸ਼ ਮਿਲੀ ਹੈ ਜਿਸ ਦਾ ਨਾਮ ਅਜੀਪਾਲ ਸਿੰਘ ਦੱਸਿਆ ਜਾ ਰਿਹਾ ਹੈ ਤਾਂ ਦੱਸਦੀ ਹੈ ਕਿ 28 ਤਰੀਕ ਨੂੰ ਇਹ ਨੌਜਵਾਨ ਲਾਪਤਾ ਹੋਇਆ ਸੀ ਜਿਸ ਤੋਂ ਬਾਅਦ ਜਦੋਂ ਇਸ ਦੇ ਲਾਪਤਾ ਹੋਣ ਦੀ ਖਬਰ ਪਰਿਵਾਰ ਕੋਲ ਪਹੁੰਚਦੀ ਆ ਤਾਂ ਲਗਾਤਾਰ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਦੀ ਭਾਲ ਕੀਤੀ ਜਾਂਦੀ ਹੈ ਤੇ ਹੁਣ 5 ਦਿਨਾਂ ਬਾਅਦ ਇਸ ਨੌਜਵਾਨ ਦੀ ਨਹਿਰ ਦੇ ਕੰਢੇ ਤੋਂ ਲਾਸ਼ ਮਿਲੀ ਹੈ ਜਿਸ ਤੋਂ ਬਾਅਦ ਪੂਰੇ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਤਾਂ ਦੱਸਦੀ ਹੈ ਕਿ ਤਰਨਤਾਰਨ ਦੇ ਪਿੰਡ ਬਿਹਾਰੀਪੁਰ ਦਾ ਇਹ ਨੌਜਵਾਨ ਰਹਿਣ ਵਾਲਾ ਸੀ 23 ਸਾਲ ਦਾ ਇਹ ਨੌਜਵਾਨ ਜਿਸ ਦਾ ਨਾਮ ਅਜੇਪਾਲ ਸਿੰਘ ਜਿਗਾ ਨੇਵੀ ਦੇ ਵਿੱਚ ਇਸ ਦੀ ਸਿਲੈਕਸ਼ਨ ਹੋ ਗਈ ਸੀਗੀ 2 ਦਿਨ ਬਾਅਦ ਹੀ ਇਸ ਨੇ ਡਿਊਟੀ ਜੁਆਇਨ ਕਰਨੀ ਸੀ ਪਰ ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਲਾਪਤਾ ਹੋ ਜਾਂਦਾ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਉੱਤੇ ਤਾਂ ਦੁੱਖਾਂ ਦਾ ਪਹਾੜ ਟੁੱਟਿਆ ਹੀ ਟੁੱਟਿਆ ਹੈ ਤਾਂ ਉੱਥੇ ਹੀ ਇਹ ਮਾਮਲਾ ਵੀ ਬੇਹਦ ਹੈਰਾਨ ਕਰਨ ਵਾਲਾ ਹੈ ਕਿਉਂਕਿ ਹੁਣ ਪਰਿਵਾਰ ਦੇ ਵੱਲੋਂ ਕਤਲ ਦਾ ਸ਼ੱਕ ਜਿਹੜਾ ਆ ਉਹ ਜਤਾਇਆ ਜਾ ਰਿਹਾ ਹੈ ਕਿ ਸਾਡੇ ਨੌਜਵਾਨ ਮੁੰਡੇ ਦਾ ਕਤਲ ਹੋਇਆ ਹੈ ਤੇ ਸਾਨੂੰ ਇਨਸਾਫ ਜਿਹੜਾ ਆ ਉਹ ਦਵਾਇਆ ਜਾਵੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਰਨਤਾਰਨ ਦੀਆਂ ਇਹ ਤਸਵੀਰਾਂ ਨੇ ਜਿੱਥੇ 23 ਸਾਲ ਦੇ ਇਸ ਨੌਜਵਾਨ ਦੀ ਨਹਿਰ ਦੇ ਕੰਡੇ ਤੋਂ ਲਾਸ਼ ਮਿਲੀ ਹੈ ਇਸ ਨੌਜਵਾਨ ਨੇ 2 ਦਿਨ ਬਾਅਦ ਹੀ ਆਪਣੀ ਡਿਊਟੀ ਜੁਆਇਨ ਕਰਨੀ ਸੀ ਕਿਉਂਕਿ ਨੇਵੀ ਦੇ ਵਿੱਚ ਇਸਦੀ ਸਿਲੈਕਸ਼ਨ ਹੋ ਗਈ ਸੀ ਪਰ ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਲਾਪਤਾ ਹੋ ਜਾਂਦਾ ਹੈ ਪਰਿਵਾਰ ਦਾ ਕਹਿਣਾ ਹੈ ਕਿ ਖਡੂਰ ਸਾਹਿਬ कहके घर ਤੋਂ ਨਿਕਲਿਆ ਸੀਗਾ ਕਿ ਮੈਂ ਖਡੂਰ ਸਾਹਿਬ ਜਾ ਰਿਹਾ ਹਾਂ ਪਰ ਉਸ ਤੋਂ ਬਾਅਦ ਇਹ ਨੌਜਵਾਨ ਘਰੇ ਵਾਪਸ ਨਹੀਂ ਪਰਤਦਾ ਹੈ ਜਿਸ ਤੋਂ ਬਾਅਦ ਇਸ ਦੀ ਭਾਲ ਕੀਤੀ ਜਾਂਦੀ ਹੈ ਤੇ ਹੁਣ ਇਹ ਨੌਜਵਾਨ ਦੀ ਲਾਸ਼ ਮਿਲੀ ਹੈ ਜਿਸ ਤੋਂ ਬਾਅਦ ਪੂਰੇ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਤੇ ਪਰਿਵਾਰ ਦੇ ਵੱਲੋਂ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸਾਡੇ ਨੌਜਵਾਨ ਮੁੰਡੇ ਦੀ ਮੌਤ ਦੇ ਪਿੱਛੇ ਕੀ ਕੁਝ ਕਾਰਨ ਰਹੇ ਨੇ ਇਸ ਪਿੱਛੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਸਿੰਘ ਜੀ ਤੇ ਮੈਂ ਅਜੀ ਦੀਪਦਾ ਮਾਮਾ ਇਹ ਇਹਦੀ ਸਿਲੈਕਸ਼ਨ ਹੋ ਚੁੱਕੀ ਸੀ ਸੋਮਵਾਰ ਸੋਮਵਾਰ ਇਹਨੇ ਸ਼ਿਫਟ ਤੇ ਜਾਣਾ ਸੀ ਬੰਬੇ ਤੇ ਸਾਰੇ ਘਰ ਦੇ ਜਿੱਦਾਂ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰਦੇ ਆਂ ਇਹ ਦਾਦਾ ਜੀ ਨੇ ਉਹਦੇ ਇਹਨਾਂ ਨੂੰ ਸ਼ੁਕਰ ਆਮ ਨੇ ਉਹਨੂੰ ਸ਼ਾਪਿੰਗ ਕਰਾਈਏ ਵੀ ਚਾਹਾਂ ਸਾਰਾ ਸਮਾਨ ਤਿਆਰ ਕਰਨ ਦੇ ਸੀ ਵੀ ਸੋਮਵਾਰ ਜਾਣਾ ਪੁੱਤ ਨੇ ਪਰ ਜਿਹੜਾ ਸੈਟਰਡੇ ਨੂੰ ਇਹਨੂੰ ਸਵੇਰੇ 9:30 ਵਜੇ ਫੋਨ ਆਉਂਦਾ ਨਾ ਉਦੇ ਫੋਨ ਦੇ ਆਧਾਰ ਤੇ ਕਿਸੇ ਦਿਨ ਨੂੰ ਸੱਧਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ ਸਿਰ ਸਾਰਾ ਫਿਸਿਆ ਪਿਆ ਹੈਗਾ ਆ ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂਕੇ ਲੈ ਕੇ ਜਾਣੇ ਨਾ ਹੱਥੇ ਦਾ ਪਿੱਛੇ ਨੂੰ ਆਇਆ ਮੁੜਿਆ ਆ ਜਦੋਂ ਤੁਸੀਂ ਮੌਕਾ ਦੇਖਿਓਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ ਤੇ ਪਲੀਜ਼ ਸਾਨੂੰ ਇਨਸਾਫ਼ ਚਾਹੀਦਾ ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ ਸਾਨੂੰ ਬਹੁਤ ਦੁੱਖ ਆ ਸਾਡਾ ਭਨੇਵਾ ਅਸੀਂ 24 ਕੱਡੇ ਨਾਲ ਰਹਿੰਦੇ ਸੀ ਅਸੀਂ ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ ਪਲੀਜ਼ ਜਿੰਨੇ ਵੀ ਕੀਤਾ ਸਾਡੀ ਸਹੈਲਪ ਕੀਤੀ ਜਾਵੇ ਤੇ ਉਹਨਾਂ ਾਕਾਤਾਂ ਤੱਕ ਪਹੁੰਚਾ ਜਾਵੇ ਮੈਂ ਜਿਆਲ ਸਿੰਘ ਮੀਆਂਵੰਡ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੀ ਗੱਲ ਬਾਤ ਹੋਈ ਹੈ ਨਹਿਤੋ ਜਿਹੜੀ ਨੌਜਵਾਨ ਦੀ ਲਾਡਾ ਸਾਡਾ ਨਾ ਜੂਨ ਪ੍ਰਧਾਨ ਮਹਤਾਰ ਸਿੰਘ ਪਿਆਰੀਪੁਰ ਇਹਨਾਂ ਦਾ ਪੁੱਤਰਾ ਜਿਹੜਾ ਵਾ ਇਹ 28 ਤਰੀਕ ਦਾ ਹੀ ਦਾ ਵਾ ਇਹ ਘਰੋਂ ਗਿਆ ਸੀ ਆਪਣੇ ਕਟੂਰ ਸਾਹਿਬ ਦਾੜੀ ਕਟਿੰਗ ਕਰਾਉਣ ਵਾਤੀ ਗਿਆ ਹੈਗਾ ਉਹਦੇ ਨਾਲ ਉਹਥੇ ਮੁੜ ਕੇ ਤੇ ਯਾਰ ਦੋਸਤ ਵੀ ਸਾਨੂੰ ਪਤਾ ਲੱਗਾ ਨਾ ਰਹੇਗੇ 28 ਨੂੰ ਵੀ ਟੈਲੀਫੋਨ ਕਰਦੇ ਰਹੇ ਟੈਲੀਫੋਨ ਦੇ ਮੁੰਡੇ ਨਹੀਂ ਚੁੱਕਿਆ ਕਿ ਰਹੀ 29 ਤਰੀਕ ਨੂੰ ਕੱਤੇ ਰਹੀ ਅਹੀਂ ਰਿਸ਼ਤੇਦਾਰੀਆਂ ਜਿਵੇਂ ਲੱਭਦੇ ਰਹੇ ਕਿਤੇ ਨਹੀਂ ਲੱਭਾ ਫਿਰ ਅਹੀਂ ਸੋਮਵਾਰ ਜਿਹੜਾ ਸਾਡਾ ਤਰਨਾ ਇਹ ਆਪਣੇ ਤਰਨ ਤਨ ਐਸਐਸਪੀ ਦੇ ਫਿਰ ਅਹੀਂ ਸ਼ਾਮਾਂ ਨੂੰ ਆ ਕੇ ਦਰਖਾਹ ਦਿੱਤੀ ਵੀ ਸਾਡਾ ਇਤਰਾ ਬੱਚਾ ਇਹਦਾ ਨਹੀਂ ਲੱਭਣ ਡਿਆ ਫਿਰ ਡਿਪਟੀ ਸਾਹਿਬ ਨੂੰ ਵੀ ਅਹੀਂ ਜਿਹੜੇ ਉਹਦੇ ਮੋਬਾਈਲ ਨੰਬਰ ਦਿੱਤੇ ਸਾਰੇ ਟ੍ਰੇਸ ਕਰਾਉਣ ਵਾਸਤੇ ਫਿਰ ਅਹੀਂ ਉਸ ਦਿਨ ਦੇ ਲੱਭਣ ਰਹਾਂ ਫਿਰ ਸਾਨੂੰ ਅੱਜ ਚੌਂਕੀ 'ਚ ਇੱਕ ਬੰਦੇ ਨੇ ਦੱਸਿਆ ਵੀ ਇੱਕ ਲਾਸ਼ ਜਿਹੜੀ ਆ ਡੈੱਡ ਬਾਡੀ ਜਿਹੜੀ ਉੱਥੇ ਪਈ ਆ ਨਹਿਰ ਤੇ ਵੇਖੋ 29 ਤਰੀਕ ਦੀ ਪਈ ਆ ਉਹ ਫਿਰ ਅਹੀਂ ਇੱਥੇ ਆ ਕੇ ਵੇਖਿਆ ਤੇ ਬੱਚਾ ਸਾਡਾ ਹੈਗਾ ਸਾਨੂੰ ਇਤਨਾ ਸ਼ੱਕ ਹੈ ਕਿ ਜਤਨਾ ਦਾ ਕਤਲ ਕੀਤਾ ਵਾ ਕਿ ਉਹ ਇੱਕ ਚਪਲ ਹੋਇਆ ਕਿ ਲੱਗ ਪਈਆ ਇੱਕ ਚਪਲ ਉਹਦੇ ਪੈਰੀਆਂ ਜੀ ਉਹਨੇ ਓਵਰਡੋਜ਼ ਕੀਤੀ ਹੁੰਦੀ ਤਾਂ ਫਿਰ ਉਹਨੇ ਥੋੜਾ ਆਪਣੇ ਲੱਤਾਂ ਨ ਬੁੜਕ ਨਾ ਹੀ ਕੋ ਤਰਸ ਤਰਸ ਕੇ ਉਹਨੇ ਮਾਰਨਾ ਹੈ ਸਾਨੂੰ ਯਾਦ ਆ ਵੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕੀਤਾ ਗਿਆ ਕੀ ਮੰਗ ਸਾਡੀ ਮੰਗੀ ਹੋਏ ਸਾਨੂੰ ਇਨਸਾਫ ਚਾਹੀਦਾ ਵਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਮਲਾਜੇ ਬਾਤਿਓਂ ਲੈ ਕੇ ਚੱਲਦੇ ਆਂ ਡੇਡ ਬਾਡੀ ਪਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਦੋਸ਼ੀ ਉਫੜੇ ਨਹੀਂ ਜਾਂਦੇ ਮੈਂ ਮਕਸਤ ਸਿੰਘ ਮੇਰਾ ਪੁੱਤਰਾ 26 ਤਰੀਕ ਨੂੰ 10:30 ਵਜੇ ਉੱਠ ਕੇ ਤਿਆਰੀ ਕਰਕੇ ਦਾੜੀ ਕਟਾਉਣ ਵਾਸਤੇ ਡਾੜੀ ਸਾਹਿਬ ਆਇਆ ਸੀਗਾ ਦਾੜੀ ਕਟਾ ਕੇ ਉਹਦੇ ਮਗਰ ਕੋਈ ਬੱਚਾ ਬੈਠਾ ਵਾ ਉਹਦੇ ਹਾਂਦਾ ਹੀ ਹੋਊਗਾ ਨਾਲ ਬੈਠਾ ਸੁਣਿਆ ਗਿਆ ਵਾ ਤੇ ਉਦੋਂ ਬਾਅਦ ਵਿੱਚ ਕੋਈ ਸਾਨੂੰ ਉਹਦਾ ਸੁਰ ਪਤਾ ਨਹੀਂ ਲੱਗਾ ਅਸੀਂ ਕਿ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਲੱਭਦਿਆਂ ਨੂੰ ਚੌਂਕੀ ਜੀ ਮਤਲਬ ਰਿਪੋਰਟ ਕਰਾਈ ਆ ਤੇ ਬਾਕੀ ਥਾਣੇ ਦੇ ਵਿੱਚ ਵੀ ਸਭ ਕੁਝ ਲਿਖਾਇਆ ਗਿਆ ਵਾ ਅਫਸਰਾਂ ਤੱਕ ਵੀ ਗੱਲਬਾਤ ਕੀਤੀ ਗਈ ਆ ਪਰ ਅੱਜ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਅਸੀਂ ਚੌਂਕੀ ਆਏ ਆ ਤੇ ਕਿਸੇ ਨੇ ਦੱਸਿਆ ਵੀ ਇੱਕ ਕੋਈ ਲੜਕਾ ਵਾ ਜਿਹੜਾ ਉਹ ਨਹਿਰ ਦੀ ਪਰੜੀ ਦੇ ਉੱਤੇ ਪਿਆ ਵਾ ਜਦੋਂ ਇੱਥੇ ਆਣ ਕੇ ਵੇਖਿਆ ਤੇ ਉਹ ਅਸੀਂ ਪਛਾਣਿਆ ਤੇ ਉਹ ਸਾਡਾ ਲੜਕਾ ਜਦੀਪ ਨਿਕਲਿਆ ਉਸਕੇ ਨਾਮ ਕੀ ਮੁੰਡੇ ਦਾ ਉਹਦਾ ਨਾਮ ਸੀ ਜਦੀਪ ਸਿੰਘ son of ਬਲਜਿੰਦਰ ਸਿੰਘ ਹਾਂਜੀ ਕਿੰਨੇ ਕੁ ਉਮਰ ਸੀ ਉਮਰ 23 ਸਾਲ ਅਜੇ ਵਿਆਹ ਨਹੀਂ ਹੁਣ ਮਰੜੀ ਸੀ ਅਸੀਂ ਤੇ ਕੀ ਮੰਗ ਕਰਦੇ ਕੀ ਲੱਗਦਾ ਤੁਹਾਨੂੰ ਅਸੀਂ ਇਹ ਮੰਗ ਕਰਦੇ ਆ ਕਿ ਇਹ ਕਤਲ ਕੀਤਾ ਗਿਆ ਤੇ ਇਹਦੇ ਜੋ ਵੀ ਕਾਤਲ ਆ ਨਾ ਉਹਨਾਂ ਨੂੰ ਫੜਿਆ ਜਾਵੇ ਤੇ ਸਾਡੇ ਇਸ ਬੱਚੇ ਨੂੰ ਮਰੇ ਹੋਏ ਬੱਚੇ ਨੂੰ ਇਨਸਾਫ ਦਵਾਇਆ ਜਾਵੇ